ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਹੈ। ਕੱਲ੍ਹ ਕਿਹਨੇ ਵੇਖੀ ਅੱਜ ਨਾ ਜਾਈਏ, ਆਪਣੇ ਆਪ ਤੋਂ ਭੱਜ ਨਾ ਜਾਈਏ। ਤੇਰੇ ਹੁੰਦਿਆਂ ਅੱਲਾ ਸਾਈਆਂ, ਭੁੱਖੇ ਰਹਿ ਰਹਿ ਰੱਜ ਨਾ ਜਾਈਏ। ਇੱਕ ਦੂਜੇ ਦੇ ਹੱਥਾਂ ਵਿੱਚੋਂ ਭੁੰਜੇ ਡਿੱਗ ਕੇ ਭੱਜ ਨਾ ਜਾਈਏ। ਮਿੱਟੀ ਉੱਤੇ ਮਿੱਟੀ ਮਲ ਕੇ ਸਭ ਤੋਂ ਸੋਹਣਾ ਸਜ ਨਾ ਜਾਈਏ। ਚੁੱਪ ਚਪੀਤੇ ਸੁਫਨੇ ਬੁਸ਼ਰਾ, ਲਿਖਦੇ ਲਿਖਦੇ ਗੱਜ ਨਾ ਜਾਈਏ। ਟੁੱਟ ਗਏ ਸਭੇ ਸਾਂਝ ਸਹਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਛੱਡ ਕੇ ਤੁਰ ਗਏ ਸੱਜਣ ਪਿਆਰੇ, ਫੇਰ ਵੀ ਦੁੱਖ ਨਹੀਂ ਕੀਤਾ। ਟੁੱਟ ਗਏ ਸਭੇ ਸਾਂਝ ਸਹਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਛੱਡ ਕੇ ਤੁਰ ਗਏ ਸੱਜਣ ਪਿਆਰੇ, ਫੇਰ ਵੀ ਦੁੱਖ ਨਹੀਂ ਕੀਤਾ। ਛੱਡ ਨਾ ਹੋਈ ਲੋਕਾਂ ਤੇ ਐਤਬਾਰ ਕਰਨ ਦੀ ਆਦਤ, ਝੱਲਦੇ ਰਹੇ ਆਂ ਨਿੱਤ ਖਸਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਗੁਰਬਤ ਦੇ ਵਿੱਚ ਹੱਥ ਛੁਡਾ ਕੇ ਸਾਤੋਂ ਵੱਖਰੇ ਹੋ ਗਏ, ਮੁੜ ਨਹੀਂ ਆਏ ਯਾਰ ਨਕਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਸੱਧਰਾਂ ਦਾ ਗਲ ਘੁੱਟ ਦਿੱਤਾ, ਪਰ ਸ਼ਮਲੇ ਢਹਿਣ ਨਹੀਂ ਦਿੱਤੇ। ਪਿਆਰ ਦੀ ਬਾਜ਼ੀ ਜਿੱਤ ਕੇ ਹਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਬੁਸ਼ਰਾ ਤੂੰ ਦਰਵੇਸ਼ਣੀ ਏ ਜਾਂ ਫਿਰ ਪੱਥਰ ਕੋਈ, ਕੀ ਕੁਝ ਸੁਣਿਆ ਆਪਣੇ ਬਾਰੇ, ਫੇਰ ਵੀ ਦੁੱਖ ਨਹੀਂ ਕੀਤਾ। ਅੱਖਾਂ ਵਿੱਚੋਂ ਪ੍ਰੀਤ ਦਾ ਪਾਣੀ ਮੁੱਕ ਨਾ ਜਾਵੇ, ਸੱਜਣ ਆਪੇ ਦਾ ਸਾਵਾ ਬੂਟਾ ਸੁੱਕ ਨਾ ਜਾਵੇ। ਇੰਜ ਹੀ ਆਉਂਦੇ ਜਾਂਦੇ ਮਿਲਦੇ ਗਿਲਦੇ ਰਹੀਏ, ਰੱਬ ਰਥ ਮੁਹੱਬਤ ਵਾਲਾ ਕਿਧਰੇ ਰੁਕ ਨਾ ਜਾਵੇ। ਨਫ਼ਰਤ ਮਾਰ ਮੁਕਾਣੀ ਏ ਤੇ ਚੇਤੇ ਰੱਖਣਾ, ਸੱਚ ਦਾ ਸ਼ਮਲਾ ਜ਼ੁਲਮ ਦੇ ਅੱਗੇ ਝੁਕ ਨਾ ਜਾਵੇ। ਸਾਹਮਣੇ ਵਗਦੀ ਨਹਿਰ ਫਰਾਤ ਨੂੰ ਕੀ ਕਰਨਾ ਏ, ਪਿਆਸਿਆਂ ਤੱਕ ਜੇ ਪਾਣੀ ਦਾ ਇੱਕ ਬੁੱਕ ਨਾ ਜਾਵੇ। ਪਿਆਰ ਮੁਹੱਬਤਾਂ ਅੰਦਰ ਜਿਹੜਾ ਵਿੱਥਾਂ ਪਾਵੇ, ਬੁਸ਼ਰਾ ਇੰਜ ਦਾ ਵੈਰੀ ਕਿਧਰੇ ਮੁੱਕ ਨਾ ਜਾਵੇ। ਪਹਿਲਾਂ ਗਾਟੇ ਕੱਪ ਵੇ ਲੇਖਾ, ਫੇਰ ਖੁਰੇ ਪਿਆ ਨੱਪ ਵੇ ਲੇਖਾ। ਉੱਤੇ ਕਿਧਰੇ ਲਿਖੀਆਂ ਹੋਈਆਂ ਮੇਰੇ ਸਿਰ ਨਾ ਖੱਪ ਵੇ ਲੇਖਾ। ਇੱਜ਼ਤ ਦਾ ਮੁੱਲ ਨਹੀਂਓ ਹੁੰਦੀ ਆਟੇ ਦੀ ਇੱਕ ਲੱਪ ਵੇ ਵੇਖਾ। ਇੱਜ਼ਤ ਦਾ ਮੁੱਲ ਨਹੀਂਓ ਹੁੰਦੀ ਆਟੇ ਦੀ ਇੱਕ ਲੱਪ ਵੇ ਲੇਖਾ। ਹੱਥੀਂ ਲੇਖ ਲਕੀਰਾਂ ਨਹੀਂਓ ਸੱਪ ਵੇ ਲੇਖਾ, ਸੱਪ ਵੇ ਲੇਖਾ। ਬੁਸ਼ਰਾ ਸੱਜਣ ਜਿੱਤ ਲੈਣਾ ਏ, ਤੂੰ ਪਾਉਂਦਾ ਰਹੀਂ ਖੱਪ ਵੇ ਲੇਖਾ।
ਚਾਨਣ ਚਾਰ ਚੁਫੇਰੇ ਕਰਦੇ, ਅੱਖੋਂ ਦੂਰ ਹਨੇਰਾ ਕਰਦੇ। ਚਾਨਣ ਚਾਰ ਚੁਫੇਰਾ ਕਰਦੇ, ਅੱਖੋਂ ਦੂਰ ਹਨੇਰਾ ਕਰਦੇ। ਅੱਜ ਕੱਲ੍ਹ ਮੇਰੀ ਜਾਨ ਦੇ ਦੁਸ਼ਮਣ ਜ਼ਿਕਰ ਬੜਾ ਨੇ ਤੇਰਾ ਕਰਦੇ। ਅੱਜ ਕੱਲ੍ਹ ਮੇਰੀ ਜਾਨ ਦੇ ਦੁਸ਼ਮਣ ਜ਼ਿਕਰ ਬੜਾ ਨੇ ਤੇਰਾ ਕਰਦੇ। ਤੂੰ ਜੇ ਮੇਰਾ ਹੋ ਨਹੀਂ ਸਕਦਾ, ਮੈਨੂੰ ਤੇ ਤੂੰ ਮੇਰਾ ਕਰ ਦੇ। ਕਾਂਗੇ ਦਿੰਦੇ ਰਹਿਣ ਸੁਨੇਹੇ, ਕਾਗੇ ਦਿੰਦੇ ਰਹਿਣ ਸੁਨੇਹੇ, ਫੇਰ ਆਬਾਦ ਬਨੇਰਾ ਕਰਦੇ। ਗਿਲਾ ਕਰਾਂ ਨਾ ਕਦੇ ਕਿਸੇ ਦਾ, ਗਿਲਾ ਕਰਾਂ ਨਾ ਕਦੇ ਕਿਸੇ ਦਾ, ਐਨਾ ਵੱਡਾ ਜੇਰਾ ਕਰਦੇ। ਇੱਥੇ ਸਾਡਾ ਕੁਝ ਨਹੀਂ ਬੁਸ਼ਰਾ, ਐਵੇਂ ਈ ਮੇਰਾ ਮੇਰਾ ਕਰਦੇ। ਇੱਥੇ ਸਾਡਾ ਕੁਝ ਨਹੀਂ ਬੁਸ਼ਰਾ, ਐਵੇਂ ਈ ਮੇਰਾ ਮੇਰਾ ਕਰਦੇ। ਜਿੰਨਾ ਮਰਜ਼ੀ ਚੀਕ ਵੇ ਮਾਹੀ, ਕੁਝ ਨਹੀਂ ਹੋਣਾ ਠੀਕ ਵੇ ਮਾਹੀ। ਘਰ ਦੇ ਨਾਂ ਨੂੰ ਪਹਿਰੇਦਾਰਾ, ਲਾ ਛੱਡੀ ਏ ਲੀਕ ਵੇ ਮਾਹੀ। ਮੇਰੀਆਂ ਅੱਖਾਂ ਦੇ ਵੱਲ ਤੱਕੇ, ਮੇਰੇ ਹੱਥ ਦੀ ਲੀਕ ਵੇ ਮਾਹੀ। ਅੱਜ ਤੱਕ ਮੈਂ ਤੇ ਇਹੋ ਸਮਝੀ, ਹਰ ਰਿਸ਼ਤਾ ਕੰਮ ਤੀਕ ਵੇ ਮਾਹੀ। ਜੀ ਕਰਦਾ ਏ ਅੱਜ ਤੋਂ ਬੁਸ਼ਰਾ, ਫੇਰ ਆਖਾਂ ਬਾਰੀਕ ਵੇ ਮਾਹੀ। ਦੁੱਖ ਦੀ ਛਾਲ 'ਚ ਸਾਰੇ ਮੌਸਮ ਆਉਂਦੇ ਨੇ, ਉਂਝ ਤੇ ਸਾਲ 'ਚ ਸਾਰੇ ਮੌਸਮ ਆਉਂਦੇ ਨੇ। ਦਿਲ ਵੀ ਆਖਰ ਉਹਦੀ ਚਾਲ 'ਚ ਆਇਆ ਏ, ਜਿਹਦੀ ਚਾਲ 'ਚ ਸਾਰੇ ਮੌਸਮ ਆਉਂਦੇ ਨੇ। ਮੈਂ ਕੱਲੀ ਨਹੀਂ ਆਉਂਦੀ ਇਹ ਗੱਲ ਪੱਕੀ ਏ, ਉਹਦੀ ਭਾਲ 'ਚ ਸਾਰੇ ਮੌਸਮ ਆਉਂਦੇ ਨੇ। ਆ ਜਾ ਸੱਜਣਾ ਰੱਜ ਧਮਾਲਾਂ ਪਾਉਨੇ ਆਂ, ਇਸ਼ਕ ਧਮਾਲ 'ਚ ਸਾਰੇ ਮੌਸਮ ਆਉਂਦੇ ਨੇ। ਬੁਸ਼ਰਾ ਜਿਸ ਖਿਆਲ ਨੇ ਝੱਲੀ ਕੀਤੀ ਏ, ਉਸ ਖਿਆਲ 'ਚ ਸਾਰੇ ਮੌਸਮ ਆਉਂਦੇ ਨੇ। ਭੜਕਣ ਵਾਲੀ ਗੱਲ ਤੇ ਨਹੀਂ ਸੀ, ਅੱਗ ਮਸਲੇ ਦਾ ਹੱਲ ਤੇ ਨਹੀਂ ਸੀ। ਭੜਕਣ ਵਾਲੀ ਗੱਲ ਤੇ ਨਹੀਂ ਸੀ, ਅੱਗ ਮਸਲੇ ਦਾ ਹੱਲ ਤੇ ਨਹੀਂ ਸੀ। ਪਹਿਲਾਂ ਵੀ ਕਦ ਖੁਸ਼ ਸੀ ਜਿੰਦੜੀ, ਪਰ ਐਨੀ ਬੇਅਕਲ ਤੇ ਨਹੀਂ ਸੀ। ਅੱਜ ਫਿਰ ਜਲ ਥਲ ਹੋਇਆ ਏ ਦਿਲ, ਅੱਖੀਆਂ ਵਿੱਚ ਬੱਦਲ ਤੇ ਨਹੀਂ ਸੀ। ਇਹ ਕੀ ਉਹਦੇ ਆਉਣ ਤੋਂ ਪਹਿਲਾਂ ਸ਼ਾਖਾਂ ਤੇ ਫੁੱਲ ਫਲ ਤੇ ਨਹੀਂ ਸੀ। ਭਾਵੇਂ ਸਮੇਂ ਤੋਂ ਪਿੱਛੇ ਸਾਂ, ਪਰ ਐਸ ਤਰ੍ਹਾਂ ਚੱਲ ਸੋ ਚੱਲ ਤੇ ਨਹੀਂ ਸੀ। ਤਾਹੀਓਂ ਮੌਤ ਸੁਖਾਲੀ ਜਾਪੀ, ਸਾਨੂੰ ਜੀਣ ਦਾ ਵੱਲ ਤੇ ਨਹੀਂ ਸੀ। ਤਾਹੀਓਂ ਮੌਤ ਸੁਖਾਲੀ ਜਾਪੀ, ਸਾਨੂੰ ਜੀਣ ਦਾ ਵੱਲ ਤੇ ਨਹੀਂ ਸੀ।
ਚੰਗਾ ਹੋਇਆ ਭੁੱਲ ਗਏ ਸਾਰੇ, ਖੁੱਲ੍ਹਦੇ ਖੁੱਲ੍ਹਦੇ ਖੁੱਲ੍ਹ ਗਏ ਸਾਰੇ। ਚੰਗਾ ਹੋਇਆ ਭੁੱਲ ਗਏ ਸਾਰੇ, ਖੁੱਲ੍ਹਦੇ ਖੁੱਲ੍ਹਦੇ ਖੁੱਲ੍ਹ ਗਏ ਸਾਰੇ। ਸੱਚ ਨੂੰ ਝੂਠ ਬਣਾਵਣ ਦੇ ਲਈ ਵੇਖ ਕਮੀਣੇ ਤੁਲ ਗਏ ਸਾਰੇ। ਸੱਜਣਾਂ ਦੇ ਅਹਿਸਾਨ ਕੀ ਦੱਸਾਂ, ਅੱਥਰੂ ਬਣ ਕੇ ਡੁੱਲ੍ਹ ਗਏ ਸਾਰੇ। ਮਿਰਜ਼ੇ ਮਜਨੂੰ ਰਾਂਝੇ ਵਰਗੇ ਨੂਣ ਨਿਗਲੇ ਰੁਲ ਗਏ ਸਾਰੇ। ਮਾੜਿਆਂ ਦਾ ਹੱਕ ਖਾ ਖਾ ਤਗੜੇ ਵਾਂਗ ਭਕਾਨੇ ਫੁੱਲ ਗਏ ਸਾਰੇ। ਗਰਜਾਂ ਦੇ ਪਾਣੀ ਵਿੱਚ ਬੁਸ਼ਰਾ ਪਿਆਰ ਦੇ ਜਜ਼ਬੇ ਘੁਲ ਗਏ ਸਾਰੇ। ਗਰਜਾਂ ਦੇ ਪਾਣੀ ਵਿੱਚ ਬੁਸ਼ਰਾ ਪਿਆਰ ਦੇ ਜਜ਼ਬੇ ਘੁਲ ਗਏ ਸਾਰੇ। ਲੱਗਦਾ ਏ ਹੁਣ ਐਸਰਾਂ ਸੱਚ ਦੀ ਰੀਤ ਨਿਭਾਉਣੀ ਪੈਣੀ ਏ। ਗਜਰੇ ਵਾਲੀਆਂ ਬਾਹਾਂ ਨੂੰ ਤਲਵਾਰ ਉਠਾਉਣੀ ਪੈਣੀ ਏ। ਅੱਗ ਨੇ ਸਾੜਨ ਲੱਗਿਆਂ ਉਹਦਾ ਘਰ ਵੀ ਨਹੀਂਓ ਛੱਡਣਾ, ਜਿਹੜੀ ਅੱਗ ਤੂੰ ਹੱਥੀਂ ਲਾਈ ਆਪ ਬੁਝਾਉਣੀ ਪੈਣੀ ਏ। ਬਾਗ ਉਜਾੜਨ ਵਾਲਿਆਂ ਦਾ ਜੇ ਲੋਕਾਂ ਰਾਹ ਨਾ ਡੱਕਿਆ ਤੇ ਕੰਧਾਂ ਉੱਤੇ ਰੁੱਖਾਂ ਦੀ ਤਸਵੀਰ ਬਣਾਉਣੀ ਪੈਣੀ ਏ। ਮੂੰਹੋਂ ਗੱਲ ਨੂੰ ਕੱਢਣ ਲੱਗਿਆਂ ਇਹ ਗੱਲ ਚੇਤੇ ਰੱਖੀਂ ਤੂੰ, ਸਿਰ ਭਾਵੇਂ ਲਹਿ ਜਾਵੇ ਹੁਣ ਤੇ ਗੱਲ ਵਿਹਾਣੀ ਪੈਣੀ ਏ। ਨਫ਼ਰਤ ਦੇ ਮਾਹੌਲ 'ਚ ਬੁਸ਼ਰਾ ਸਾਤੋਂ ਰਹਿ ਨਹੀਂ ਹੁੰਦਾ ਹੁਣ, ਸਾਨੂੰ ਹੁਣ ਇੱਕ ਪਿਆਰ ਦੀ ਬਸਤੀ ਆਪ ਵਸਾਣੀ ਪੈਣੀ ਏ। ਨਫ਼ਰਤ ਦੇ ਮਾਹੌਲ 'ਚ ਬੁਸ਼ਰਾ ਸਾਤੋਂ ਰਹਿ ਨਹੀਂ ਹੁੰਦਾ ਹੁਣ, ਸਾਨੂੰ ਹੁਣ ਇੱਕ ਪਿਆਰ ਦੀ ਬਸਤੀ ਆਪ ਵਸਾਣੀ ਪੈਣੀ ਏ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।